ਦੋਸਤੋ, ਕੁਝ ਦਿਨ ਪਹਿਲਾਂ ਮੈਂ ਖੀਰਿਆਂ ਦੀ ਰੀਲ ਪਾਈ ਸੀ ਵੀ ਮੈਨੂੰ ਪੰਜ ਸੌ ਰੁਪਏ ਰੇਟ ਇਹਨਾਂ ਖੀਰਿਆਂ ਦਾ ਮਿਲ ਰਿਹਾ ਤੇ ਅੱਠ ਸੌ ਰੁਪਈਆ ਮੇਰਾ ਖਰਚਾ ਵਾ। ਤੇ ਲੋਕਾਂ ਦੇ ਬਹੁਤ ਧੰਨਵਾਦ ਜਿਨ੍ਹਾਂ ਨੇ ਦੁਨੀਆ ਵਿੱਚ ਇਹ ਵੀਡੀਓ ਵੇਖੀ ਆ ਤੇ ਸਰਕਾਰਾਂ ਤੱਕ ਪਹੁੰਚਾਇਆ, ਸਾਡਾ ਦੱਸਿਆ ਵੀ ਕਿਸਾਨ ਰੋਲ ਰਿਹਾ, ਮੰਡੀਆਂ 'ਚ ਮਰ ਰਿਹਾ, ਉਹਨੂੰ ਰੇਟ ਨਹੀਂ ਮਿਲ ਰਿਹਾ। ਤੇ ਕਈਆਂ ਨੇ ਕਿਹਾ ਸੀ ਵੀ ਆਪਣੀ ਸੇਲ ਆਪ ਕਰੋ ਤੇ ਫੇਰ ਤੁਸੀਂ ਕਾਮਯਾਬ ਹੋਣਾ। ਦੋਸਤੋ, ਆ ਮੈਂ ਦੋ ਕਿੱਲੇ ਬੀਜੇ ਆ, ਇਹਦੇ ਵਿੱਚੋਂ ਪੰਜਾਹ ਬੋਰੀਆਂ ਖੀਰਿਆਂ ਦੀਆਂ ਨਿਕਲਦੀਆਂ ਤੇ ਅਸੀਂ ਜੇ ਜਾ ਸਕਦੇ ਵੱਧ ਤੋਂ ਵੱਧ ਆਪ ਸੇਲ ਕਰਾਂਗੇ ਤੇ ਵੀਹ ਪੱਚੀ ਕਿਲੋਮੀਟਰ ਦੇ ਵਿੱਚ ਵਿੱਚ ਪਿੰਡਾਂ 'ਚ ਸੇਲ ਕਰਾਂਗੇ। ਪੰਜਾਹ ਬੋਰੀਆਂ ਨਹੀਂ ਵਿਕਣੀਆਂ ਇੱਕ ਦਿਹਾੜੀ 'ਚ ਤੇ ਇਸ ਕਰਕੇ ਖਰਾਬ ਹੀ ਹੋਣੇ ਆ। ਫਿਰ ਸਾਨੂੰ ਹੋਰ ਵੀ ਕੋਈ ਕੰਮ ਆ ਵੀ ਆ ਮੱਕੀ ਲਾਈ ਆ, ਹੋਰ ਫਸਲਾਂ ਦਾ ਆਪਦਾ ਘਰ ਬਾਹਰ ਕੋਈ ਸੌਦਾ ਲੈਣ ਜਾਣਾ ਚਾਹੇ ਹੋਰ ਵੀ ਆ। ਇਸ ਕਰਕੇ ਜ਼ਿਮੀਂਦਾਰ ਇੰਨੀ ਫਸਲ ਆਪ ਨਹੀਂ ਵੇਚ ਸਕਦਾ, ਇਹ ਮੰਡੀਆਂ 'ਚ ਹੀ ਵਿਕਣੀ ਆ। ਤੇ ਅੱਜ ਦਾ ਰੇਟ ਵੇਖ ਲਓ, ਸਾਢੇ ਤਿੰਨ ਰੁਪਈਏ ਆ, ਤੇ ਕੀ ਖਰਚਾ ਪੂਰਾ ਹੋ ਜਾਊਗਾ ਯਾਰ, ਹਨਾ? ਸਰਕਾਰਾਂ ਨੂੰ ਚਾਹੀਦਾ, ਇਹ ਸਰਕਾਰਾਂ ਤੇ ਨਿਰਭਰ ਆ। ਜਿੰਨਾ ਚਿਰ ਸਰਕਾਰ ਨਹੀਂ ਕਿਸਾਨ ਦਾ ਸੋਚਦੀ, ਓਨਾ ਚਿਰ ਕਿਸਾਨ ਕਾਮਯਾਬ ਨਹੀਂ ਹੋ ਸਕਦਾ। ਜੇ ਸਾਨੂੰ ਇਹ ਪਹਿਲਾਂ ਦੱਸ ਦੇਣ ਸਰਕਾਰਾਂ ਵੀ ਅਸੀਂ ਤੁਹਾਡੀ ਸਬਜ਼ੀ ਦਾ ਖੀਰਿਆਂ ਦਾ ਰੇਟ ਤਿੰਨ ਸਾਢੇ ਤਿੰਨ ਰੁਪਈਏ ਚੱਕਣਾ, ਤਾਂ ਅਸੀਂ ਕਦੀ ਰੇਟ ਨਾ ਲਾਉਂਦੇ। ਅਸੀਂ ਕਣਕ ਝੋਨਾ ਹੀ ਬੀਜਦੇ, ਸਾਨੂੰ ਪਤਾ ਕਣਕ ਦਾ ਰੇਟ ਇੰਨਾ ਵਾ, ਝੋਨੇ ਦਾ ਇੰਨਾ, ਤਾਂ ਅਸੀਂ ਉਹ ਬੀਜਦੇ ਆ। ਅਸੀਂ ਸਰਕਾਰਾਂ ਕਹਿੰਦੀਆਂ ਫਸਲੀ ਚੱਕਰ ਚੋਂ ਨਿਕਲੋ, ਝੋਨਾ ਨਾ ਲਾਓ, ਇਹ ਲਾਓ। ਅਸੀਂ ਸਬਜ਼ੀਆਂ ਲਾਉਂਦੇ, ਸਾਨੂੰ ਪੂਰਾ ਰੇਟ ਨਹੀਂ ਮਿਲਦਾ। ਇਸ ਕਰਕੇ ਕਿਸਾਨ ਮਰ ਰਿਹਾ ਵਾ। ਕਿਸਾਨ ਆਪ ਇੰਨੀ ਫਸਲ ਨਹੀਂ ਵੇਚ ਸਕਦਾ ਯਾਰ, ਇਹ ਮੰਡੀਆਂ 'ਚ ਹੀ ਵਿਕਣੀ ਆ। ਜੇ ਮੰਡੀਆਂ 'ਚ ਸਾਨੂੰ ਪੂਰਾ ਰੇਟ ਮਿਲੂਗਾ ਤੇ ਫੇਰ ਪੂਰਾ। ਲੈ ਸਾਢੇ ਤਿੰਨ ਸੌ ਰੁਪਈਏ 'ਚ ਕੀ ਕਰ ਲਾਂਗੇ? ਇਹਨਾਂ ਦਾ ਪੂਰਾ ਵੇਖ ਆਹ ਫਸਲ ਇਹਨਾਂ ਦਾ ਵੀ ਜਾਣੀ ਕਿ ਪੂਰਾ ਰੇਟ ਆ। ਸਾਡੇ ਨਾਲ ਤੋਂ ਬਾਅਦ ਇਹੋ ਰੇਟ ਹੀ ਲੈ ਜਾਂਦੇ ਆ ਆਹ ਜਿਹੜੇ ਤੋੜਨ ਆਏ ਆ। ਇਸ ਕਰਕੇ ਜੇ ਰੇਟ ਦਓਗੇ ਤਾਂ ਕਾਮਯਾਬ ਆ, ਨਹੀਂ ਤੇ ਅੱਜ ਤੋਂ ਬਾਅਦ ਜ਼ਮੀਨਾਂ ਵੇਚ ਕੇ ਸਾਰੇ ਬਾਹਰ ਜਾਣਗੇ ਜਾਣਗੇ। ਪੰਜਾਂ ਸਾਲਾਂ ਤੱਕ ਤੁਹਾਨੂੰ ਕਿਸਾਨ ਇੱਥੇ ਨਹੀਂ ਲੱਭਣਾ। ਇਹ ਰਾਜ ਕਰਨਗੇ, ਇਹ ਰਾਜ ਕਰਨਗੇ ਇੱਥੇ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਵੀ ਜੇ ਤੁਸੀਂ ਸਾਨੂੰ ਨਾ ਰੇਟ ਪੂਰਾ ਦਿਓ, ਅਸੀਂ ਚੰਗੀ ਫਸਲ ਬੀਜੀਏ, ਵੇਚੀਏ ਤੇ ਅਸੀਂ ਵੀ ਆਪਦੇ ਸੁਪਨੇ ਪੂਰੇ ਕਰੀਏ। ਸਾਡੇ ਵੀ ਨਿਆਣੇ ਨਾ ਕਹਿਣਗੇ ਅਸੀਂ ਵੀ ਨਾ ਬਾਹਰ ਜਾਈਏ। ਇਸ ਕਰਕੇ ਯਾਰ ਸਾਨੂੰ ਪੂਰਾ ਰੇਟ ਦਿਓ ਤੇ ਫੇਰ ਅਸੀਂ ਕਾਮਯਾਬ ਆ, ਨਹੀਂ ਤਾਂ ਕੁਛ ਨਹੀਂ ਮਿਲਣਾ। ਸਰਕਾਰ ਮੁਰਦਾਬਾਦ ਆ, ਮੁਰਦਾਬਾਦ ਹੀ ਆ ਯਾਰ ਇਹ ਸਰਕਾਰ।